ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਆਲੂ ਤੇ ਫਲੀਆਂ, ਫਰਾਂਸ ਬੀਨਸ ਵੀ ਕਹਿ ਦਿੰਦੇ ਆ ਇਹਨਾਂ ਨੂੰ, ਠੀਕ ਹੈ ਜੀ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ, ਸਵਾਰ ਕੇ, ਕੱਟ ਕੇ, ਜਿੱਡੇ ਜਿੱਡੇ ਪੀਸ ਤੁਹਾਨੂੰ ਚਾਹੀਦੇ ਲਾਈਕ ਕਰਦੇ ਹੋ, ਬੋਇਲ ਹੋਣਾ ਰੱਖਿਆ ਹੈ ਨਮਕ ਵਾਲੇ ਪਾਣੀ ਦੇ ਵਿੱਚ। ਇਹਨਾਂ ਨੂੰ 95% ਤੱਕ ਬੋਇਲ ਕਰਨਾ, ਬਸ ਹੋਣ ਵਾਲੀਆਂ ਹੀ ਨੇ ਇਹ। ਜਦ ਤੱਕ ਇਹ ਬੋਇਲ ਕੰਪਲੀਟ ਹੁੰਦੇ ਨੇ ਆਪਣਾ ਪ੍ਰੋਸੀਜਰ, ਇੱਧਰ ਆਪਾਂ ਕੜਾਹੀ ਰੱਖੀ ਹੋਈ ਹੈ, ਇਹਦੇ ਵਿੱਚ ਮਸਟਰਡ ਆਇਲ ਐਡ ਕਰਾਂਗੇ, ਯਾਨੀ ਕਿ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਇਹ ਬਹੁਤ ਸਵਾਦ ਬਣਦੀਆਂ ਨੇ। ਹੋਰ ਸੁਣਾਓ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਵੱਡਿਆਂ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ। ਗਰਮੀ ਤੋਂ ਕੁਛ ਰਾਹਤ ਮਿਲੀ ਹੈ ਕਿ ਨਹੀਂ ਮਿਲੀ, ਜਿਹੜੇ ਮੀਂਹ ਮੂੰਹ ਪਏ ਨੇ? ਚਲੋ ਨਾਲ ਨਾਲ ਗੱਲਾਂ ਵੀ ਕਰਾਂਗੇ, ਨਾਲ ਨਾਲ ਆਪਾਂ ਕੰਮ ਕਰਾਂਗੇ। ਤੇਲ ਹੋ ਜਾਵੇ ਚੰਗੀ ਤਰ੍ਹਾਂ ਨਾਲ ਗਰਮ ਆਪਣਾ, ਧੂੰਆਂ ਨਹੀਂ ਕੱਢਣਾ ਬਸ ਇਹਦਾ। ਇੱਧਰ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ ਮੈਂ, ਟਮਾਟਰ, ਹਰੀ ਮਿਰਚ, ਅਦਰਕ, ਲਸਣ ਤੇ ਸ਼ੇਜਵਾਨ ਚਟਨੀ ਇਹ ਆਪਾਂ ਕ੍ਰਸ਼ ਕੀਤਾ ਹੋਇਆ। ਤੇ ਨਾਲ ਜਿਹੜਾ ਫਿਰ ਆਪਾਂ ਟਵਿਸਟ ਦੇਣਾ ਉਹ ਵੀ ਤੁਹਾਨੂੰ ਦੱਸਦੇ ਹਾਂ ਨਾਲ ਦੀ ਨਾਲ। ਤੇਲ ਹੋ ਗਿਆ ਆਪਣਾ ਚੰਗੀ ਤਰ੍ਹਾਂ ਨਾਲ ਗਰਮ, ਧੂੰਆਂ ਕੱਢਣਾ ਨਹੀਂ ਆਪਾਂ, ਤੇ ਇਹਦੇ ਵਿੱਚ ਚਿੱਟੇ ਤਿਲ ਐਡ ਕਰਾਂਗੇ। ਲਓ ਜੀ, ਇਹਨਾਂ ਨੂੰ ਵੀ ਪਕਾਉਣਾ ਨਹੀਂ ਜੀਰੇ ਦੀ ਤਰ੍ਹਾਂ ਵੀ ਹੋਰ ਇਹਦੇ ਕੜਾਕੇ ਜੇ ਪਈ ਜਾਣ, ਨਹੀਂ ਨਹੀਂ, ਇੱਦਾਂ ਨਹੀਂ, ਨਰਮ ਹੀ ਰੱਖਣੇ। ਲਓ ਜੀ, ਇਹ ਪਾਤਾ ਆਪਾਂ, ਇਹ ਸਾਰੇ ਪੈ ਗਈਆਂ ਬਰੀਕ ਚੀਜ਼ਾਂ ਕੀਤੀਆਂ ਹੋਈਆਂ। ਤੇ ਹੁਣ ਥੋੜ੍ਹੇ ਮੋਟੇ ਕੱਟੇ ਹੋਏ ਟਮਾਟਰ ਨਾਲ ਪਾਵਾਂਗੇ। ਪਿਆਜ਼ ਇਹਦੇ ਵਿੱਚ ਪਾਉਣਾ ਨਹੀਂ, ਬਗੈਰ ਪਿਆਜ਼ ਤੋਂ ਬਣਾਵਾਂਗੇ। ਤੇ ਮਸਾਲੇ ਆਪਣੇ ਜਾਣਗੇ ਡੇਲੀ ਜਿਹੜੇ ਯੂਜ਼ ਕਰਦੇ ਹਾਂ। ਨਮਕ ਟੇਸਟ ਦੇ ਹਿਸਾਬ ਨਾਲ, ਕਿਉਂਕਿ ਆਪਾਂ ਬੋਇਲ ਕਰਨ ਟਾਈਮ ਵੀ ਪਾਇਆ ਹੋਇਆ। ਹਲਦੀ, ਕੁੱਟੀ ਹੋਈ ਲਾਲ ਮਿਰਚ, ਗਰਮੀਆਂ ਵਾਲਾ ਗਰਮ ਮਸਾਲਾ ਜਿਹੜਾ ਬਣਾਇਆ ਹੈ, ਧਨੀਆ ਪਾਊਡਰ ਤੇ ਜੀਰਾ ਪਾਊਡਰ। ਲਓ ਜੀ, ਇਹ ਨਾਲ ਮਿਕਸ ਕਰ ਦਾਂਗੇ। ਤੜਕੇ ਨੂੰ ਲਵਾਂਗੇ ਪਕਾ ਚੰਗੀ ਤਰ੍ਹਾਂ ਨਾਲ, ਪਾਣੀ ਨਹੀਂ ਪਾਉਣਾ, ਲੋ ਫਲੇਮ 'ਤੇ ਰੱਖ ਕੇ ਹੀ ਆਪਾਂ ਇਹਨੂੰ ਪਕਾਉਣਾ। ਇਹ ਸਬਜ਼ੀ ਦਾ ਤੁਸੀਂ ਟੇਸਟ ਦੇਖਿਓ, ਬਸ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰ ਲਿਓ, ਠੀਕ ਹੈ ਜੀ। ਕਿਉਂਕਿ ਇਹ ਸਾਡੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਹੈਲਦੀ ਤੁਹਾਨੂੰ ਦੱਸਣਾ, ਫੂਡ ਕਿੱਦਾਂ ਬਣਾਉਣਾ, ਕਿੱਦਾਂ ਬੱਚਿਆਂ ਨੂੰ ਦੇਣਾ, ਜਿਹੜੀ ਆਪਣੀ ਹੈਲਥ ਵਧੀਆ ਰਹੇ। ਇਹ ਵੀ ਆਪਣੇ ਕੰਪਲੀਟ ਹੋ ਗਿਆ ਪ੍ਰੋਸੀਜਰ ਇਹਦਾ, ਤੇ ਗੈਸ ਕਰ ਦਾਂਗੇ ਬੰਦ ਆਪਾਂ। ਚਲੋ ਜੀ, ਇਹਨੂੰ ਜਦੋਂ ਜ਼ਰੂਰਤ ਹੋ ਉਦੋਂ ਹੀ ਕੱਢਾਂਗੇ, ਠੀਕ ਹੈ ਜੀ। ਇੱਧਰ ਆਪਾਂ ਮਸਾਲਾ ਹੁਣ ਆਪਣਾ ਚੰਗੀ ਤਰ੍ਹਾਂ ਨਾਲ ਪੱਕ ਜਾਵੇ। ਲਓ ਜੀ, ਤੜਕਾ ਦੇਖੋ ਆਪਣਾ ਕਿੰਨਾ ਖੂਬਸੂਰਤ ਤਿਆਰ ਹੋ ਗਿਆ, ਖੁਸ਼ਬੂਆਂ ਐਨ ਪੂਰੀਆਂ ਆ ਰਹੀਆਂ ਨੇ।
ਇਹਦੇ ਵਿੱਚ ਹੁਣ, ਤੇ ਜਦੋਂ ਖਾਣੀ ਆ ਫਿਰ ਤਾਂ ਹੋਰ ਵੀ ਮਜ਼ਾ ਆਉਣਾ। ਤੇ ਇੱਧਰੋਂ ਆਪਾਂ ਪਾਣੀ ਦੇ ਵਿੱਚੋਂ ਕੱਢ ਲਿਆ ਇਹਨਾਂ ਨੂੰ, ਬੀਨਸ ਤੇ ਆਲੂਆਂ ਨੂੰ। ਇਹਦੀ ਜਗ੍ਹਾ ਤੇ ਤੁਸੀਂ ਪਨੀਰ ਵੀ ਐਡ ਕਰ ਸਕਦੇ ਹੋ। ਹੁਣ ਕਰ ਦਾਂਗੇ ਤੜਕੇ ਦੇ ਵਿੱਚ ਮਿਕਸ। ਹੁਣ ਇਹਨੂੰ ਜ਼ੋਰ-ਜ਼ੋਰ ਦੀ ਕੜਛੀਆਂ ਨਹੀਂ ਮਾਰਨੀਆਂ, ਪੋਲਾ ਰੱਖ ਕੇ ਜੈਂਟਲੀ ਬਿਲਕੁਲ ਸੌਫਟ ਮਿਕਸ ਕਰਨਾ। ਤਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ। ਇਹਨੂੰ 2-3 ਮਿੰਟ ਲਈ ਲੋ ਫਲੇਮ ਤੇ ਪਕਾਉਣਾ, ਠੀਕ ਹੈ ਜੀ। ਤੇ ਬੋਇਲ ਕਰਨ ਦਾ ਇਹ ਹੁੰਦਾ, ਇੱਕ ਤਾਂ ਤੁਹਾਡੀ ਦਾਲ ਸਬਜ਼ੀ ਜਲਦੀ ਬਹੁਤ ਬਣਦੀ ਆ, ਟਾਈਮ ਨਹੀਂ ਵੇਸਟ ਹੁੰਦਾ। ਦੂਸਰਾ ਜਿਹੜੇ ਜਰਮਸ ਵਗੈਰਾ ਹੁੰਦੇ ਆ ਉਹ ਮਰ ਜਾਂਦੇ ਆ। ਪਹਿਲਾਂ ਬਣਾਉਣ ਤੋਂ ਪਹਿਲਾਂ ਕੋਈ ਵੀ ਸਬਜ਼ੀ ਆ, ਫਰੂਟ ਆ, ਅੱਧਾ ਘੰਟਾ ਨਾ ਬੇਕਿੰਗ ਸੋਡੇ ਦੇ ਵਿੱਚ ਡਿਪ ਕਰਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਮੈਡੀਸਨ ਇਹਨਾਂ ਨੂੰ ਬਹੁਤ ਲੱਗੀ ਹੁੰਦੀ ਆ। ਘਰ ਦੀਆਂ ਤਾਂ ਹੁੰਦੀਆਂ ਨਹੀਂ ਸਾਰਿਆਂ ਕੋਲ ਅਵੇਲੇਬਲ ਦਾਲ ਸਬਜ਼ੀਆਂ, ਤੇ ਇਹੀ ਕਾਰਨ ਆ ਰਿਸਕ ਨਾ ਲਿਆ ਕਰੋ ਹੈਲਥ ਦੇ ਲਈ, ਕੋਈ ਵੀ ਕੰਪਰੋਮਾਈਜ਼ ਨਾ ਕਰਿਆ ਕਰੋ। ਤੇ ਹੁਣ ਆਪਾਂ ਪਾਵਾਂਗੇ ਹਰਾ ਧਨੀਆ। ਅੱਗੇ ਕਹਿੰਦੇ ਆ ਦਿਲ ਖੋਲ੍ਹ ਕੇ, ਹੁਣ ਦਿਲ ਇਕੱਠਾ ਕਰਕੇ, ਕਿਉਂਕਿ ਅੱਗੇ ਮਿਲਦਾ ਸੀ ਫ੍ਰੀ ਧਨੀਆ, ਹੁਣ ਮਿਲਦਾ ਮੁੱਲ ਦਾ। ਜਿਹੜੇ ਸਬਜ਼ੀ ਖਰੀਦਦੇ ਉਹਨਾਂ ਨੂੰ ਤਾਂ ਪਤਾ ਹੋਊ ਇਹ ਚੀਜ਼ ਦਾ। ਇਸ ਕਰਕੇ ਡੰਡੀਆਂ ਵੀ ਨਾਲ ਹੀ ਪਾਉਣੀਆਂ ਨੇ ਆਪਾਂ, ਵੇਸਟ ਨਹੀਂ ਕਰਨੀਆਂ, ਠੀਕ ਹੈ ਜੀ। ਤੜਕਾ ਹੋ ਗਿਆ ਚੰਗੀ ਤਰ੍ਹਾਂ ਨਾਲ ਮਿਕਸ। ਹੁਣ ਦੇਵਾਂਗੇ ਫਾਈਨਲ ਟੱਚ ਇਹਨੂੰ ਆਪਾਂ ਸਬਜ਼ੀ ਨੂੰ ਸਵਾਦ ਜਿਹੀ ਬਣਾਉਣ ਲਈ। ਥੋੜ੍ਹਾ ਜਿਹਾ ਨਿੰਬੂ ਦਾ ਰਸ, ਫਿਊ ਡ੍ਰੌਪਸ, ਇਹਦੇ ਨਾਲ ਤੁਸੀਂ ਇਹਦਾ ਟੇਸਟ ਦੇਖਿਓ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਇਹਦੇ ਵਿੱਚ ਆਪਾਂ। ਜੀ ਸਬਜ਼ੀ ਨੇ ਆਇਲ ਸਾਈਡਾਂ ਤੇ ਚੈੱਕ ਕਰ ਸਕਦੇ ਹੋ, ਰਿਲੀਜ਼ ਕਰਤਾ ਕੰਪਲੀਟਲੀ, ਪੂਰੀ ਤਿਆਰ ਆ ਇਹ ਖਾਣ ਲਈ। ਗੈਸ ਕਰ ਦਾਂਗੇ ਬੰਦ। ਦੇਖਿਆ ਨਾ, ਮਿੰਟਾਂ ਸਕਿੰਟਾਂ ਦੇ ਵਿੱਚ ਸਬਜ਼ੀ ਬਣਨ ਵਾਲੀ, ਇੰਨੀ ਜਲਦੀ ਸਬਜ਼ੀ ਬਣਦੀ ਆ ਔਰ ਸਵਾਦ ਬਣਦੀ ਆ। ਤੁਸੀਂ ਜ਼ਰੂਰ ਟਰਾਈ ਕਰਿਓ ਤੇ ਟਰਾਈ ਕਰਕੇ ਬਣਾ ਕੇ ਫਿਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਰੈਸਪੀ। ਹੋਰ ਰੈਸਪੀ ਕਿਹੜੀ ਚਾਹੀਦੀ ਹੁੰਦੀ ਹੈ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਡਰੋਪ ਕਰ ਦਿਆ ਕਰੋ। ਅੱਛੀਆਂ ਲੱਗਦੀਆਂ ਨੇ ਤਾਂ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਚਲੋ ਜੀ, ਸਰਵ ਤੁਸੀਂ ਆਪੇ ਕਰ ਲਿਓ, ਹੁਣ ਬਣਾ ਕੇ ਤੁਹਾਨੂੰ ਦਿਖਾਤੀ। ਅਸੀਂ ਕਰੀਏ ਬਾਹਰ ਮੀਂਹ ਪੈਣ ਲੱਗਿਆ, ਉਹਨੂੰ ਇੰਜੋਏ। ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।